ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ। ਮਾਰਚ ਦੇ ਮਹੀਨੇ ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ 7ਵੇਂ ਮਹੀਨੇ ਦੀ ਪ੍ਰੈਗਨੈਂਟ ਹੈ। ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ ਕਿ ਅਸੀਂ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਹੈ ਜਾਂ ਕੁੜੀ ਹੈ, ਔਰ ਕਰਨਾ ਵੀ ਨਹੀਂ, ਕਰਨਾ ਵੀ ਨਹੀਂ। ਬਸ ਜਿਹੜਾ ਆਵੇ ਤੰਦਰੁਸਤ ਆਵੇ।
ਮੁੱਖ ਮੰਤਰੀ ਸਾਹਿਬ ਕਦੇ ਇੱਕ ਝੂਠ ਬੋਲਦੇ ਆ, ਕਦੇ ਜਰਮਨੀ ਤੋਂ ਕਹਿੰਦੇ BMW ਦਾ ਪਲਾਂਟ ਆ ਜਾਣਾ, ਉਹ BMW ਦਾ ਪਲਾਂਟ ਕੋਈ ਨਹੀਂ ਹੈ। ਸ਼ਰਾਬ ਪੀ ਕੇ ਤਖਤ ਸਾਹਿਬ ਚਲੇ ਜਾਣਾ, ਸ਼ਰਾਬ ਪੀ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਚਲੇ ਜਾਣਾ, ਔਰ ਅੱਜ ਸ਼ਰਾਬ ਪੀ ਕੇ ਮੈਂ ਸਮਝਦਾ ਸਭ ਤੋਂ ਵੱਡੀ ਤੋਹੀਨ ਕੀਤੀ ਹੈ ਕਿ ਤੁਸੀਂ ਅੱਜ 26 ਜਨਵਰੀ ਦੇ ਦਿਨ ਤੇ ਝੰਡਾ ਲਹਿਰਾਉਣ ਗਏ ਹੋ। ਮੈਂ ਡਿਮਾਂਡ ਕਰਦਾ ਜੀ ਕੇਜਰੀਵਾਲ ਤੋਂ, ਪ੍ਰਧਾਨ ਮੰਤਰੀ ਮੋਦੀ ਤੋਂ ਕਿ ਇਹਦੇ ਖਿਲਾਫ ਪਰਚਾ ਦਰਜ ਹੋਵੇ ਤੇ ਇਹਨੂੰ ਫੜ ਕੇ ਅੰਦਰ ਦਿੱਤਾ ਜਾਵੇ, ਜਿਹਨੂੰ ਐਡੀ ਸ਼ਰਮ ਨਹੀਂ ਕਿ ਤੂੰ 26 ਜਨਵਰੀ ਦੇ ਦਿਨ ਉਹਨਾਂ ਮਹਾਨ ਜਿਨ੍ਹਾਂ ਨੇ ਦੇਸ਼ ਦੇ ਵਾਸਤੇ ਕੁਰਬਾਨੀ ਦਿੱਤੀ ਹੈ, ਉਹਨਾਂ ਨੂੰ ਯਾਦ ਕਰਨ ਗਿਆ, ਉੱਥੇ ਅਨਾਉਂਸਮੈਂਟ ਵੀ ਕਰ ਰਹੇ ਆ, ਤੁਹਾਡੇ ਪਰਿਵਾਰ 'ਚ ਵਾਧਾ ਹੋਇਆ, ਤੁਹਾਨੂੰ ਵਧਾਈ ਹੈ। ਮਗਰ ਸਾਧ ਸੰਗਤ ਜੀ, ਅੱਜ ਮੌਕਾ ਇਹ ਲੋਕਾਂ ਨੂੰ ਸਮਰਪਿਤ ਦਿਨ ਸੀ, ਇਹ ਉਹਨਾਂ ਨੂੰ ਸਮਰਪਿਤ ਦਿਨ ਸੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਲੜੇ ਆ, ਦੇਸ਼ ਦੀ ਕੁਰਬਾਨੀ ਲਈ, ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ ਔਰ ਦੇਸ਼ ਨੂੰ ਸਮਰਪਿਤ ਰਹੇ ਨੇ। ਉਸ ਮੌਕੇ ਤੇ ਜੇ ਭਾਸ਼ਣ ਸੁਣ ਲਓ, ਮੈਨੂੰ ਕੈਨੇਡਾ, ਅਮਰੀਕਾ ਤੋਂ ਲੋਕ ਫੋਨ ਕਰਕੇ ਕਹਿ ਰਹੇ ਕਿ ਤੁਹਾਡਾ ਮੁੱਖ ਮੰਤਰੀ ਕੀ ਬੋਲੀ ਜਾਂਦਾ, ਕੀ ਇਹ ਹਾਲਾਤ ਪੰਜਾਬ ਦੇ, ਮੈਸੇਜ ਕੀ ਜਾ ਰਹੇ? ਔਰ ਕੱਲੀ ਇਹ ਨਹੀਂ, ਲੰਮੀ ਚੌੜੀਆਂ ਗੱਲਾਂ ਨੇ, ਜੇ ਮੈਂ ਗੱਲ ਦੁਹਰਾਉਣ ਲੱਗ ਪਿਆ ਤੇ ਹੈਰਾਨਗੀ ਆਊਗੀ, ਤੁਸੀਂ ਮੰਨੋਗੇ, ਕੋਈ ਨੌਕਰੀ ਮੰਗਣ ਚਲੇ ਜਾਵੇ ਤੇ ਉਹਨੂੰ ਤਾਂ ਪੈਂਦੀਆਂ ਡਾਂਗਾਂ। ਜਦੋਂ ਨੌਕਰੀ ਇਹ ਵੰਡਦੇ ਵੀ ਨੇ, ਕੋਈ 100 ਨੌਕਰੀ, ਕੋਈ 200 ਨੌਕਰੀ, ਹਾਲੇ ਤੱਕ ਕਹਿੰਦੇ ਕੁੱਲ ਇਹਨਾਂ ਦੇ ਆਂਕੜਿਆਂ ਮੈਂ ਮੰਨ ਲਿਆ ਤੇ 30,000 ਕਹਿੰਦੇ ਆ, ਹੈ ਨਹੀਂ 30,000। ਇਹ ਸੱਚ ਵੀ ਬਾਹਰ ਆਉਣਾ। ਸਾਧ ਸੰਗਤ ਜੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ 2.5 ਲੱਖ ਨੌਕਰੀ ਦਿੱਤੀ ਸੀ, ਮਗਰ ਜੇ ਨੌਕਰੀ 2.5 ਲੱਖ ਦਾ ਮਸਲਾ ਹੱਲ ਨਹੀਂ ਹੋਇਆ, ਔਰ ਜਿਹੜੀ ਸਰਕਾਰ ਕਹਿੰਦੀ ਸੀ ਮੈਂ ਹਾਲਾਤ, ਭਗਵੰਤ ਕਹਿੰਦਾ ਸੀ ਇਹ ਜਿਹੇ ਬਣਾ ਦੂੰ ਕਿ ਗੋਰੇ ਤੇ ਗੋਰੀਆਂ ਆ ਕੇ ਇੱਥੇ ਕੰਮ ਕਰਿਆ ਕਰਨਗੇ। ਦੱਸੋ, ਕੋਈ ਲੱਗਦਾ ਹਾਲਾਤ ਕਿ ਗੋਰੇ ਤੇ ਗੋਰੀਆਂ ਇੱਥੇ ਆਉਣਗੇ?